ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਿਸਟਰ ਬੀਨ ਆਪ ਜੀ ਨਾਲ ਬਹੁਤ ਵਧੀਆ ਨਿਊਜ਼ ਸਾਂਝੀ ਕਰਨ ਜਾ ਰਿਹਾ ਹਾਂ। ਜੀ ਸਟਾਰ ਮਲਟੀਮੀਡੀਆ ਅਤੇ USA, ਮੇਰਾ ਭਰਾ ਜੋ ਕਿ ਅਸੀਂ ਸੰਘਰਸ਼ ਦਿਨਾਂ 'ਚ ਇਕੱਠਿਆਂ ਨੇ ਕੰਮ ਕੀਤਾ ਦੂਰਦਰਸ਼ਨ ਤੇ ਅਤੇ ਬਠਿੰਡਾ ਰਾਮਪੁਰਾ ਦੀ ਧਰਤੀ ਤੇ, ਉਹ ਮੇਰਾ ਭਰਾ ਹੈ ਬੀਨਾ ਸਾਗਰ ਜੀ ਤੇ ਉਹਨਾਂ ਦੀ ਸੁਪੁੱਤਰੀ ਰਜੀਨਾ ਸਾਗਰ ਜੀ ਤੇ ਨਾਲ ਉਹਨਾਂ ਦੇ ਸਾਥੀ ਬਿੰਦੂ ਸਿੱਧੂ, ਜੋ ਬਹੁਤ ਅੱਛੇ ਆਰਟਿਸਟ ਨੇ, ਸਿੰਗਰ ਨੇ। ਆਪ ਸਭ ਲਈ ਵਿਸਾਖੀ ਦਾ ਮੇਲਾ ਕਰਾਉਣ ਜਾ ਰਹੇ ਨੇ ਸੰਗਰੂਰ ਵਿਖੇ, DC office auditorium ਵਿਖੇ। ਇਸ ਵਿੱਚ ਪੁਰਾਣੇ ਵਿਰਸੇ ਨਾਲ ਸੰਬੰਧਿਤ, ਜੋ ਕਿ ਗੁਆਚ ਰਿਹਾ ਹੈ ਸਾਡੇ ਤੋਂ, ਨਵੇਂ ਬੱਚਿਆਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਪੁਰਾਣਾ ਕੀ ਸੀ, ਉਹ ਸਭ ਪੇਸ਼ ਕੀਤਾ ਜਾਵੇਗਾ ਅਤੇ ਆਪ ਜੀ ਦੇ ਮਨੋਰੰਜਨ ਲਈ ਸਾਡੇ ਪੰਜਾਬੀ ਫਿਲਮੀ ਐਕਟਰਸ ਵੀ ਪਹੁੰਚਣਗੇ ਅਤੇ ਸਾਡੇ ਮਸ਼ਹੂਰ ਕਲਾਕਾਰ ਵੀ ਆਪ ਜੀ ਦਾ ਮਨੋਰੰਜਨ ਕਰਨ ਲਈ ਪਹੁੰਚਣਗੇ। ਇਹ ਇਸ ਕਰਕੇ ਕਰਾਉਣੇ ਜ਼ਰੂਰੀ ਹੈ ਜੋ ਕਿ ਸਾਡੀ ਨਵੀਂ ਜਨਰੇਸ਼ਨ ਹੈ, ਨਵੇਂ ਬੱਚੇ ਨੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਾਡਾ ਪੁਰਾਣਾ ਸੱਭਿਆਚਾਰ ਕੀ ਸੀ। ਭੁੱਲਣਾ ਨਹੀਂ, 12 ਅਪ੍ਰੈਲ ਸ਼ਨੀਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਦੇਰ ਸ਼ਾਮ ਤੱਕ ਇਹ ਮੇਲਾ ਚੱਲੇਗਾ। ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਹਾਂ। ਮੈਨੂੰ ਵੀ ਸੱਦਿਆ ਹੈ, ਲੇਕਿਨ ਮੇਰੇ ਕੁਝ ਰੁਝੇਵਿਆਂ ਕਰਕੇ ਮੈਂ ਨਹੀਂ ਪਹੁੰਚ ਸਕਦਾ। ਮੇਰੀ ਜੋ ਬੀਨ ਰਿਕਾਰਡਸ ਦੀ ਟੀਮ ਹੈ, ਉਹ ਜ਼ਰੂਰ ਪਹੁੰਚੇਗੀ ਇਸ ਮੇਲੇ ਵਿੱਚ। ਭੁੱਲਣਾ ਨਹੀਂ, 12 ਅਪ੍ਰੈਲ, ਦਿਨ ਸ਼ਨੀਵਾਰ, DC office auditorium Sangrur ਵਿਖੇ। ਮਿਲਦੇ ਹਾਂ ਫਿਰ। ਆਓ ਸਾਰੇ ਪਰਿਵਾਰ ਸਮੇਤ, ਬੱਚਿਆਂ ਸਮੇਤ ਪਹੁੰਚੀਏ। ਧੰਨਵਾਦ, ਤੁਹਾਡਾ ਆਪਣਾ ਮਿਸਟਰ।